ਇਸ ਟਾਈਮ ਸੈਕਟਰੀਏਟ ਬਠਿੰਡਾ 'ਚ ਮੌਜੂਦ ਹੈ ਤੇ ਆਂਗਣਵਾੜੀ ਯੂਨੀਅਨ ਵੱਲੋਂ ਅੱਜ ਇੱਕ ਡੀਸੀ ਬਠਿੰਡਾ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਕੀ ਕਾਰਨ ਹੈ ਇਸ ਮੰਗ ਪੱਤਰ ਦਾ? ਸਾਡੇ ਨਾਲ ਗੱਲਬਾਤ ਕਰਨ ਲਈ ਯੂਨੀਅਨ ਦੇ ਆਗੂ ਮੌਜੂਦ ਨੇ ਮੈਡਮ ਗੁਰਮੀਤ ਕੌਰ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਮੰਗ ਪੱਤਰ ਦਿੱਤਾ ਗਿਆ ਤੁਹਾਡੀ ਯੂਨੀਅਨ ਵੱਲੋਂ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਅੱਜ ਇੱਥੇ ਅਹ, ਕੇਂਦਰੀ ਮੰਤਰੀ, ਮਹਿਲਾ ਤੇ ਬਾਲ ਵਿਕਾਸ ਮੰਤਰੀ ਅੰਨਪੂਰਨਾ ਜੀ ਦੇ ਨਾਮ ਤੇ ਮੰਗ ਪੱਤਰ ਦੇਣ ਲਈ ਡੀਸੀ ਆਫਿਸ ਆਏ ਹਾਂ ਜੀ। ਇਹ ਸਾਡੀ ਯੂਨੀਅਨ ਦੀ ਕਾਲ ਸੀ ਕਿ ਅਸੀਂ ਸਾਰੇ ਜ਼ਿਲ੍ਹਿਆਂ ਤੇ ਹੀ ਇਹ ਮੰਗ ਪੱਤਰ ਦੇਣੇ ਸੀ ਔਰ ਇਹ ਮੰਗ ਪੱਤਰ ਘਟੀਆ ਰਾਸ਼ਨ ਦੇ ਸੰਬੰਧ ਵਿੱਚ ਦਿੱਤਾ ਜਾ ਰਿਹਾ ਕਿ ਜਿਹੜਾ ਕਿ ਆਂਗਣਵਾੜੀ ਸੈਂਟਰਾਂ ਵਿੱਚ ਸਾਨੂੰ ਮਿਲ ਰਿਹਾ ਔਰ ਲਾਭਪਾਤਰੀ ਇਹਨੂੰ ਪਸੰਦ ਨਹੀਂ ਕਰ ਰਹੇ।
ਮੈਡਮ, ਇਹ ਸੈਂਟਰ ਗਵਰਨਮੈਂਟ ਨੂੰ ਦਿੱਤਾ ਤੁਸੀਂ ਮੰਗ ਪੱਤਰ?
ਬਿਲਕੁਲ ਜੀ, ਅਸੀਂ ਸੈਂਟਰ ਮਿਨਿਸਟਰੀ ਨੂੰ ਮੰਗ ਪੱਤਰ ਦਿੱਤਾ ਹੈ ਕਿ ਇਹਦੇ ਵਿੱਚ ਕੋਈ ਜੋ ਵੀ ਕਮੀ ਪਾਈ ਜਾ ਰਹੀ ਹੈ ਰਾਸ਼ਨ ਦੇ ਵਿੱਚ, ਇਹਦੀ ਜਾਂਚ ਕਰਵਾਈ ਜਾਵੇ ਔਰ ਜਿਹੜਾ ਇਹ ਵੱਡੇ ਪੱਧਰ ਤੇ ਸਕੈਂਡਲ ਹੋਇਆ ਹੈ, ਕਿਉਂਕਿ ਸਰਕਾਰੀ ਅਦਾਰਿਆਂ ਤੋਂ ਖੋਹ ਕੇ ਇਹ ਪ੍ਰਾਈਵੇਟ ਅਦਾਰਿਆਂ ਨੂੰ ਦਿੱਤਾ ਗਿਆ। ਪਹਿਲਾਂ ਪੰ- ਕਾਂਗਰਸ ਸਰਕਾਰ ਨੇ ਤਿੰਨ ਜ਼ਿਲ੍ਹਿਆਂ ਦਾ ਰਾਸ਼ਨ ਜਿਹੜਾ ਠੇਕੇ ਤੇ ਦਿੱਤਾ ਸੀ, ਪ੍ਰਾਈਵੇਟਾਈਜੇਸ਼ਨ ਕੀਤਾ ਸੀ ਔਰ ਇਹਨਾਂ ਨੇ ਤਾਂ ਮੈਨੂੰ ਲੱਗਦਾ ਆਲ punjab ਦਾ ਹੀ ਕਰਤਾ। ਬਲੈਕ ਲਿਸਟਡ ਕੰਪਨੀ ਹੈ ਚੰਡੀਗੜ੍ਹ ਸਵੀਟਸ, ਜਿਨ੍ਹਾਂ ਨੂੰ ਇਹਨਾਂ ਨੇ ਸਾਡੇ ਰਾਸ਼ਨ ਦਾ ਠੇਕਾ ਦੇ ਰੱਖਿਆ ਔਰ ਬੱਚਿਆਂ ਤੇ ਇਹਦਾ ਬੱਚਿਆਂ ਦੀ ਸਿਹਤ ਤੇ ਕਿੰਨਾ ਬੁਰਾ ਅਸਰ ਪੈ ਰਿਹਾ। ਪਹਿਲਾਂ ਵੇਰਕਾ ਦੀ ਪੰਜੀਰੀ ਹੁੰਦੀ ਸੀ, ਉਹ ਦੇਸੀ ਘੀ ਦੀ ਬਣਦੀ ਸੀ ਔਰ ਹੁਣ ਰਿਫਾਈਨਡ ਆਇਲ ਨਾਲ ਤਿਆਰ ਹੋ ਰਹੀ ਹੈ। ਤੁਸੀਂ ਸੋਚੋ, ਗਰਭਵਤੀ ਔਰਤਾਂ ਤੇ ਬੱਚਿਆਂ ਤੇ ਇਹਦਾ ਕੀ ਪ੍ਰਭਾਵ ਪਏਗਾ।
ਮੈਡਮ, ਜੇ ਗੱਲ ਕਰੀਏ ਸੈਂਟਰ ਗਵਰਨਮੈਂਟ ਜੇ ਤੁਹਾਡੀ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਤੁਹਾਡਾ ਅਗਲਾ ਹੁਣ ਕਦਮ ਕੀ ਹੋਣ ਵਾਲਾ ਹੈ?
ਸਰ ਦੇਖੋ, ਅਸੀਂ ਤਾਂ ਲੋਕਾਂ ਦੀ ਆਵਾਜ਼ ਬਣ ਕੇ ਆਏ ਹਾਂ, ਲੋਕ ਆਵਾਜ਼ ਉਠਾਈ ਹੈ ਅਸੀਂ ਔਰ ਲੋਕ ਹੀ ਪਸੰਦ ਨਹੀਂ ਕਰ ਰਹੇ ਤਾਂ ਅਸੀਂ ਤਾਂ ਕੇਂਦਰੀ ਮੰਤਰੀ ਮੈਡਮ ਨੂੰ ਇਹੀ ਬੇਨਤੀ ਕੀਤੀ ਹੈ ਇਹਦੇ ਵਿੱਚ ਮੰਗ ਪੱਤਰ ਦੇ ਵਿੱਚ ਕਿ ਇਹਦੀ ਵੱਡੇ ਪੱਧਰ ਤੇ ਜਾਂਚ ਕੀਤੀ ਜਾਵੇ। ਔਰ ਜੇ ਸਾਡੇ ਪ੍ਰਧਾਨ ਜੀ ਨੇ ਇਹਦਾ ਮੁੱਦਾ ਪਹਿਲਾਂ ਤੋਂ ਹੀ ਚੱਕਿਆ ਹੋਇਆ ਸੀ, ਉਹਨਾਂ ਨੂੰ ਇਹਨਾਂ ਨੇ ਕੀ ਕੀਤਾ ਕਿ ਕੋਈ ਐਵੇਂ ਬਹਾਨੇ ਲਗਾ ਕੇ ਜੌਬ ਤੋਂ ਜਿਹੜਾ ਅਹ, ਕਰਤਾ ਹੈਗਾ, ਸੇਵਾਵਾਂ ਉਹਨਾਂ ਦੀਆਂ ਖਤਮ ਕਰ ਦਿੱਤੀਆਂ। ਤਾਂ ਅਸੀਂ ਐਦਾਂ ਆਵਾਜ਼ ਬੰਦ ਨਹੀਂ ਹੋਣ ਵਾਲੀ, ਇਹ ਆਵਾਜ਼ ਜਿਹੜੀ ਹੈ ਐਦਾਂ ਹੀ ਰਹੂਗੀ ਔਰ ਅਸੀਂ ਉਹਨਾਂ ਦੇ ਨਾਲ ਵੀ ਚਟਾਨ ਦੀ ਤਰ੍ਹਾਂ ਖੜੇ ਹਾਂ।
ਅਹ ਮੈਡਮ, ਖਾਸ ਕਰਕੇ ਜਿਹੜਾ ਰਾਸ਼ਨ ਘਟੀਆ ਕਿਸਮ ਦਾ ਆ ਰਿਹਾ, ਇਸ ਨੂੰ ਲੈ ਕੇ ਤੁਸੀਂ ਸੈਂਟਰ ਗਵਰਨਮੈਂਟ ਨੂੰ ਕੀ ਅਪੀਲ ਕਰਨਾ ਚਾਹੁੰਦੇ
ਅਸੀਂ ਸੈਂਟਰ ਗਵਰਨਮੈਂਟ ਨੂੰ ਕਹਿੰਦੇ ਹਾਂ ਕਿ ਜਿਹੜਾ ਸਕੈਂਡਲ ਹੋਇਆ, ਪ੍ਰਾਈਵੇਟ ਕੰਪਨੀਆਂ ਨੂੰ, ਬਲੈਕ ਲਿਸਟਡ ਕੰਪਨੀਆਂ ਨੂੰ ਰਾਸ਼ਨ ਦਿੱਤਾ ਗਿਆ, ਇਹਦੀ ਵੱਡੇ ਪੱਧਰ ਤੇ ਜਾਂਚ ਕਰਵਾਈ ਜਾਵੇ।
ਹੋ? ਬਿਲਕੁਲ ਜੀ ਬਿਲਕੁਲ। ਏਸੀ ਆਂਗਨਵਾੜੀ ਯੂਨੀਅਨ ਦੇ ਆਗੂ ਮੈਡਮ ਗੁਰਮੀਤ ਕੌਰ, ਜਿਨ੍ਹਾਂ ਨੇ ਸੈਂਟਰ ਗਵਰਨਮੈਂਟ ਨੂੰ ਇੱਕ ਮੰਗ ਪੱਤਰ ਰਾਹੀਂ ਅਪੀਲ ਕੀਤੀ ਵੀ ਜਿਹੜਾ ਘਟੀਆ ਰਾਸ਼ਨ ਜਿਹੜਾ ਆਂਗਣਵਾੜੀ ਸੈਂਟਰਾਂ 'ਚ ਮੁਹੱਈਆ ਕਰਵਾਇਆ ਜਾਂਦਾ ਹੈ, ਇਹ ਜਿਹੜੇ ਰਾਸ਼ਨ ਦੀ ਹੈ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।